ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ ਇਹ। ਜਿਵੇਂ ਕਿ ਸਮੁੱਚੀ ਦੁਨੀਆ ਨੂੰ ਪਤਾ ਹੈ ਕਿ ਅੱਜ ਜਿਸ ਆਜ਼ਾਦੀ ਵਾਲੇ ਮਾਹੌਲ ਦਾ ਆਨੰਦ ਆਪਾਂ ਸਾਰੇ ਉਠਾ ਰਹੇ ਹਾਂ, ਇਹਦੇ 'ਚ ਸਾਡੇ ਮਹਾਨ ਸ਼ਹੀਦਾਂ, ਸੁਤੰਤਰਤਾ ਸੰਗਰਾਮੀਆਂ, ਯੋਧਿਆਂ ਦੇ ਬਲੀਦਾਨ ਦੀਆਂ ਬਹੁਤ ਵੱਡੀਆਂ ਔਰ ਵੱਡਮੁੱਲੀਆਂ ਕਹਾਣੀਆਂ ਨੇ ਜਿਹੜੀਆਂ ਉਹ ਅੰਕਿਤ ਨੇ, ਜਿਹਦੇ ਵਿੱਚੋਂ ਇੱਕ ਸਿਰਮੌਰ ਮੈਂ ਸਮਝਦਾ ਕਿ ਮੂਹਰਲੀ ਕਤਾਰ ਵਾਲੇ ਸ਼ਹੀਦਾਂ ਦੇ ਵਿੱਚੋਂ, ਆਜ਼ਾਦੀ ਦੇ ਘੁਲਾਟੀਆਂ ਵਿੱਚੋਂ, ਯੋਧਿਆਂ ਵਿੱਚੋਂ ਸਰਦਾਰ ਊਧਮ ਸਿੰਘ ਜੀ ਸੁਨਾਮ, ਉਹਨਾਂ ਦਾ ਨਾਮ ਆਉਂਦਾ, ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦਾ ਸਾਕਾ ਜੋ ਕਿ ਉੱਨੀ ਸੌ ਉੱਨੀ ਦੇ ਵਿੱਚ ਹੋਇਆ ਸੀਗਾ, ਇੱਕੀ ਸਾਲ ਬਾਅਦ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਜਾ ਕੇ ਜਨਰਲ ਡਾਇਰ ਨੂੰ ਮਾਰ ਕੇ ਉਹਨਾਂ ਉਸ ਜਲਿਆਂ ਵਾਲੇ ਸਾਕੇ ਦਾ ਬਦਲਾ ਜਿਹੜਾ ਉਹ ਲਿਆ ਸੀਗਾ। ਤੇ ਲੰਬੇ ਸਮੇਂ ਤੋਂ ਕੰਬੋਜ ਭਾਈਚਾਰੇ 'ਚ, ਮੈਂ ਸਮਝਦਾ ਇਕੱਲੇ ਕੰਬੋਜ ਭਾਈਚਾਰਾ ਨਹੀਂ, ਪੂਰਾ ਪੰਜਾਬ, ਪੂਰਾ ਮੁਲਕ ਉਹਨਾਂ ਦਾ ਇਸ ਅਹਿਸਾਨ ਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ ਦੇਸ਼ ਦੀ ਆਜ਼ਾਦੀ ਲੈ ਕੇ ਦੇਣ ਦੇ ਲਈ, ਉਹਨਾਂ ਦੇ ਆਪਾਂ ਦੇਣ ਹੈ ਜਿਹੜੀ ਉਹ ਦੇਣ ਨਹੀਂ ਦੇ ਸਕਦੇ ਹੈਗੇ, ਕਿਉਂਕਿ ਸਰਦਾਰ ਊਧਮ ਸਿੰਘ ਜੀ ਸੁਨਾਮ ਦੇ ਜੰਮਪਲ ਸੀਗੇ। ਸੋ ਇਸ ਲਈ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ ਉੱਨੀ ਸੌ ਤਰਾਨਵੇਂ ਚੁਰਾਨਵੇਂ ਤੋਂ ਸਟੇਟ ਲੈਵਲ ਦਾ ਫੰਕਸ਼ਨ ਹੈ ਜਿਹੜਾ, ਜਦੋਂ ਮੇਰੇ ਫਾਦਰ ਸਾਹਿਬ ਐਮਐਲਏ ਮਿਨਿਸਟਰ ਹੋਇਆ ਕਰਦੇ ਸੀਗੇ, ਉਸ ਸਮੇਂ ਉਹਨਾਂ ਨੇ ਸ਼ੁਰੂ ਕਰਾ ਦਿੱਤਾ ਸੀਗਾ, ਪਰ ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਮੰਗਾਂ ਸੀਗੀਆਂ ਜਿਹੜੀਆਂ ਕਿ ਪੈਂਡਿੰਗ ਪਈਆਂ ਸੀਗੀਆਂ। ਤੇ ਉਹਨਾਂ ਵਿੱਚੋਂ ਇੱਕ ਮੁੱਖ ਮੰਗ, ਕਿਉਂਕਿ ਉਸ ਦਿਨ ਇਕੱਲੇ ਸੁਨਾਮ ਦੇ ਵਿੱਚ ਹੀ ਨਹੀਂ, ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲੱਗਦੇ ਨੇ, ਖੂਨਦਾਨ ਕੈਂਪ ਲੱਗਦੇ ਨੇ, ਅੱਖਾਂ ਦੇ ਕੈਂਪ ਲੱਗਦੇ ਨੇ, ਸੋਸ਼ਲ ਸਮਾਜਿਕ ਐਕਟੀਵਿਟੀਜ਼ ਬਹੁਤ ਹੁੰਦੀਆਂ ਨੇ। ਸੋ ਕੰਬੋਜ ਭਾਈਚਾਰੇ ਦੀ ਜੋ ਇੱਕ ਮੁੱਖ ਮੰਗ ਸੀਗੀ ਕਿ ਇਕੱਤੀ ਜੁਲਾਈ ਨੂੰ ਛੁੱਟੀ ਹੋਣੀ ਚਾਹੀਦੀ ਹੈ, ਗਜ਼ਟਿਡ ਛੁੱਟੀ ਹੋਣੀ ਚਾਹੀਦੀ ਹੈ। ਅਸੀਂ ਉਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਔਰ ਅਸੀਂ ਸਾਰੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਨਵਾਈਟ ਕਰਨ ਵੀ ਗਏ ਸੀ ਔਰ ਉਹਨਾਂ ਨੂੰ ਬੇਨਤੀ ਵੀ ਕੀਤੀ ਸੀਗੀ। ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਗਜ਼ਟਿਡ ਛੁੱਟੀ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ, ਬੋਰਡਾਂ, ਕਾਰਪੋਰੇਸ਼ਨਾਂ ਦੇ ਵਿੱਚ ਹੋਏਗੀ। ਔਰ ਇਸ ਦੇ ਨਾਲ ਹੀ ਇੱਕ ਹੋਰ ਅਹਿਮ ਮੰਗ ਜੋ ਭਵਾਨੀਗੜ੍ਹ, ਸੁਨਾਮ, ਭੀਖੀ, ਕੋਟਸ਼ਮੀਰ ਬੀਐਸਬੀਕੇ ਜੋ ਰੋਡ ਸੀ, ਉਹ ਵੀ ਭਾਈਚਾਰੇ ਦੀ ਮੰਗ ਸੀ। ਵੈਸੇ ਤਾਂ ਪਟਿਆਲੇ ਤੋਂ ਸੀ, ਪਟਿਆਲੇ ਤੋਂ ਸੁਨਾਮ ਤੱਕ, ਪਰ ਕਿਉਂਕਿ ਪਟਿਆਲਾ ਤੋਂ ਭਵਾਨੀਗੜ੍ਹ ਦਾ ਸਟ੍ਰੈਚ ਹੈ ਜਿਹੜਾ ਉਹ ਨੈਸ਼ਨਲ ਹਾਈਵੇ ਹੈ, ਸੋ ਇਸ ਕਰਕੇ ਭਵਾਨੀਗੜ੍ਹ, ਸੁਨਾਮ, ਭੀਖੀ ਔਰ ਕੋਟ ਸ਼ਮੀਰ, ਇਸ ਰੋਡ ਦਾ ਨਾਮ ਹੈ ਜਿਹੜਾ ਉਹ ਸ਼ਹੀਦ ਉੱਧਮ ਸਿੰਘ ਜੀ ਦੇ ਨਾਮ ਦੇ ਉੱਪਰ ਉਹ ਸਰਕਾਰ ਨੇ ਉਹਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ ਤੇ ਇਹਦਾ ਅਫੀਸ਼ੀਅਲ ਤੌਰ ਦੇ ਉੱਪਰ ਨਾਮਕਰਨ ਹੈ ਜਿਹੜਾ ਰੋਡ ਦਾ, ਉਹ ਇਕੱਤੀ ਜੁਲਾਈ ਨੂੰ, ਪਰਸੋਂ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਉਹ ਅ, ਰ- ਕਰਨਗੇ, ਤਾਂ ਕਿ ਅ, ਉਹਨਾਂ ਮਹਾਨ ਸ਼ਹੀਦਾਂ ਦੇ ਜਿਨ- ਅ, ਵਿਰਸੇ ਜ- ਨੂੰ ਆਪਾਂ ਅੱਗੇ ਲਿਜਾ ਸਕੀਏ ਔਰ ਉਹਨਾਂ ਅ, ਦਾ ਸਦੀਆਂ ਤੱਕ ਉਹਨਾਂ ਦੇ ਨਾਮ ਤੇ ਮੈਂ ਸਮਝਦਾ ਕਿ ਉਹਨਾਂ ਦੀਆਂ ਸ਼ਹਾਦਤਾਂ ਯਾਦ ਰੱਖਣ ਆਉਣ ਵਾਲੀ ਪੀੜ੍ਹੀਆਂ। ਸੋ ਇਹ ਦੋ ਅੱਜ ਅਨਾਉਂਸਮੈਂਟਸ ਸੀਗੀਆਂ। ਔਰ ਇਹਦੇ ਨਾਲ ਨਾਲ ਇੱਕ ਜੋ ਮੈਂ ਨਾਲ ਹੀ ਮੈਂ ਬੇਨਤੀ ਕਰੂੰਗਾ, ਕਿਉਂਕਿ ਕਈ ਵਾਰੀ ਇਹਦੇ ਉੱਪਰ ਰਾਜਨੀਤੀ ਵੀ ਹੋਈ ਹੈ ਸਾਡੇ ਖਾਸ ਤੌਰ ਤੇ ਸੁਨਾਮ ਔਰ ਮਾਲਵੇ ਦੇ ਇਲਾਕੇ ਦੇ ਵਿੱਚ, ਜੋ ਪਟਿਆਲਾ ਤੋਂ ਭਵਾਨੀਗੜ੍ਹ ਦੀ ਅ, ਰੋਡ ਦਾ ਨਾਮ ਉਹ ਵੀ ਸ਼ਹੀਦ ਉੱਧਮ ਸਿੰਘ ਜੀ ਦੇ ਨਾਮ ਦੇ ਉੱਪਰ ਰੱਖਿਆ ਜਾਵੇ। ਇਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਕੇਂਦਰ ਸਰਕਾਰ ਨਾਲ ਮੈਟਰ ਹੈ ਜਿਹੜਾ ਉਹ ਟੇਕ ਅਪ ਕੀਤਾ ਹੈ, ਲੈਟਰ ਵੀ ਜਾਰੀ ਹੋਈ ਹੈ ਔਰ ਕੇਸ ਵੀ ਬਣ ਕੇ ਜਿਹੜਾ ਉਹ ਜਾ ਚੁੱਕਿਆ। ਸੋ ਉਹਦੀ ਮੰਗ ਵੀ ਅਸੀਂ ਕੇਂਦਰ ਸਰਕਾਰ ਵੱਲੋਂ ਅ, ਕਰਦੇ ਹਾਂ ਕਿ ਪਟਿਆਲਾ ਟੂ ਭਵਾਨੀਗੜ੍ਹ ਰੋਡ ਦਾ ਨਾਮ ਵੀ ਉਹ ਸ਼ਹੀਦ ਉੱਧਮ ਸਿੰਘ ਦੇ ਨਾਂ ਤੇ ਰੱਖਿਆ ਜਾਵੇ। ਸੋ ਅੱਜ ਦੀ ਅ, ਇਸ ਪ੍ਰੈਸ ਕਾਨਫਰੰਸ ਦਾ ਮਕਸਦ ਅ, ਇਹੀ ਦੱਸਣਾ ਸੀਗਾ ਔਰ ਖਾਸ ਤੌਰ ਤੇ ਉਚੇਚੇ ਤੌਰ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੰਬੋਜ ਭਾਈਚਾਰੇ ਵੱਲੋਂ, ਮੇਰੇ ਹਲਕੇ ਸੁਨਾਮ ਵੱਲੋਂ ਔਰ ਪੂਰੇ ਪੰਜਾਬ ਵੱਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅ, ਉਸ ਮਹਾਨ ਦੇਸ਼ ਦੇ ਸਪੂਤ ਅ, ਦੀ ਯਾਦ ਦੇ ਵਿੱਚ ਇਹ ਦੋ ਅਹਿਮ ਫੈਸਲੇ ਨੇ ਜਿਹੜੇ ਉਹ ਲਏ ਨੇ। ਔਰ ਪਰਸੋਂ ਇਕੱਤੀ ਜੁਲਾਈ ਨੂੰ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਉਹ ਸਟੇਟ ਲੈਵਲ ਦੇ ਫੰਕਸ਼ਨ ਤੇ ਸੁਨਾਮ ਅ, ਪਹੁੰਚ ਰਹੇ ਨੇ ਤੇ ਬਹੁਤ ਸਾਰੀਆਂ ਸੁਗਾਤਾਂ ਨੇ ਜਿਹੜੀਆਂ ਉਹ ਭਾਈਚਾਰੇ ਨੂੰ ਵੀ ਔਰ ਇਲਾਕੇ ਨੂੰ ਦੇ ਕੇ ਜਾਣਗੇ। ਮੈਂ ਮੈਂ ਇਹ ਤਕਰੀਬਨ ਤਕਰੀਬਨ ਅ, ਪੰਦਰਾਂ ਕੁ ਲੱਖ।